ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਫਰੀਦਕੋਟ ਪਰਛਾਵੇਂ ਦਾ ਨਿੱਘ ਮਾਣਦਾ ਪਿੰਡ, ਪਿੰਡ ਟਹਿਣਾ। ਟਹਿਣੇ ਪਿੰਡ ਦੇ ਵਿੱਚ ਇਸ ਟਾਈਮ ਮੌਜੂਦ ਆ, ਹਰਪ੍ਰੀਤ ਵੀਰ ਦੇ ਘਰੇ ਇਸ ਟਾਈਮ ਮੌਜੂਦ ਆ। ਤੁਹਾਨੂੰ ਇੱਕ ਗਾਂ ਵਿਖਾਉਣੀ ਹੈ ਮਿੱਤਰੋ ਜਿਹੜੀ ਵਿਕਾਊ ਆ, ਕਿੰਨੇ ਦਿਨਾਂ ਦੀ ਕੱਚੀ ਆ, ਕੀ ਇਹਦੇ ਦੁੱਧ ਦੇ ਰਿਕਾਰਡ, ਕਿੰਨਵਾਂ ਸੂਆ ਸੂੰਦੀ ਆ, ਸਾਰੀਆਂ ਗੱਲਾਂ ਬਾਤਾਂ ਹੀ ਕਰੂੰਗਾ ਬਾਈ ਦੇ ਨਾਲ। ਫੁੱਲ ਡਿਟੇਲ ਦੇ ਨਾਲ ਫੁੱਲ ਵੀਡੀਓ ਦੇਖਿਓ। ਹਜੇ ਗਾਂ ਕੱਚੀ ਆ, ਕੁਝ ਕੁ ਦਿਨ ਕਹਿਣ ਤੋਂ ਭਾਵ ਇਹ ਆ ਵੀ ਹਜੇ ਸੇਰ ਤੋਂ ਪੂਣੀ ਕੱਚੀ ਆ ਤੇ ਸੇਰ ਇਹਦਾ ਹਜੇ ਬਾਕੀ ਪਿਆ ਵਾ। ਤੇ ਜਦੋਂ ਸੇਰ ਕੱਤ ਲਿਆ ਇਹਨੇ, ਇਹਦੇ ਲੇਵੇ ਦੀਆਂ ਗੱਲਾਂ ਬਾਤਾਂ ਕਿੱਥੇ ਹੋਣੀਆਂ, ਇਹਦੇ ਦੁੱਧ ਦੀਆਂ ਗੱਲਾਂ ਬਾਤਾਂ ਕਿੱਥੇ ਹੋਣੀਆਂ, ਉਹ ਸਾਰੀਆਂ ਕਰਦੇ ਆ ਬਾਈ ਦੇ ਨਾਲ ਆਪਾਂ। ਸਤਿ ਸ਼੍ਰੀ ਅਕਾਲ ਹਰਪ੍ਰੀਤ ਬਾਈ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਵੀਰ ਜੀ। ਠੀਕ ਠਾਕ ਬਾਈ।
ਸਿਹਤਾਂ ਦੇ ਪਰਿਵਾਰ?
ਹਾਂਜੀ, ਵਧੀਆ ਜੀ, ਵਧੀਆ ਇੱਕਦਮ।
ਅੱਛਾ ਹਰਪ੍ਰੀਤ ਬਾਈ, ਨਾਮ ਇੱਕ ਵਾਰੀ ਸਾਂਝਾ ਕਰ ਦਈਏ ਜੀ।
ਮੇਰਾ ਨਾਮ ਹਰਪ੍ਰੀਤ ਸਿੰਘ ਹੈ ਜੀ, ਟਹਿਣਾ ਪਿੰਡ ਹੈ ਜੀ ਆਪਣਾ।
ਜੀ ਸਾਨੂੰ ਬਾਈ ਹਰਪ੍ਰੀਤ ਬਾਈ, ਘਰ ਕਿੱਥੇ ਆ ਗਿਆ ਆਪਣਾ ਇਹ?
ਬਲਵਿੰਦਰ ਸਿੰਘ ਜੀ। ਇਹ ਗੁਰੂ ਨਾਨਕ ਦੇਵ ਜੀ ਗੁਰਦੁਆਰੇ ਦੇ ਸਾਹਮਣੇ ਹੀ ਰਹਿ ਗਿਆ ਜੀ।
ਗੁਰੂ ਨਾਨਕ ਦੇਵ ਜੀ ਗੁਰਦੁਆਰਾ ਦੇ ਸਾਹਮਣੇ ਬਿਲਕੁਲ, ਹਨਾ।
ਹਾਂਜੀ ਹਾਂਜੀ ਹਾਂਜੀ।
ਅੱਛਾ ਹਰਪ੍ਰੀਤ ਵੀਰੇ, ਗਾਵਾਂ ਰੱਖੀਆਂ ਹੋਈਆਂ, ਫਿਰ ਦੁੱਧ ਦੇ ਕੰਮ ਸਾਰਾ?
ਦੁੱਧ ਦਾ ਕੰਮ ਆ। ਹਾਂਜੀ,
ਠੀਕ ਆ ਬਾਈ, ਚੰਗੇ ਦੁੱਧ ਦੀਆਂ ਮਾਲਕ ਨੇ ਸਾਰੀਆਂ?
ਠੀਕ, ਸਾਰੀਆਂ ਇੱਕ ਨੰਬਰ ਹੀ ਆ ਜੀ ਸਭ।
ਠੀਕ ਆ ਵੀਰੇ। ਚੱਲ ਗਾਵਾਂ ਤੇ ਪਹਿਲਾਂ ਤਾਂ ਮਈਆਂ ਵੀ ਹੁੰਦੀਆਂ, ਫਿਰ ਉਹ ਵੇਚਦੀ ਆ,
ਮਈਆਂ ਸਾਰੀਆਂ ਵੇਚਤੀਆਂ, ਫਿਰ ਗਾਵਾਂ ਕਰ ਲਈਆਂ ਜੀ ਆਪਾਂ ਸਾਰੀਆਂ।
ਗਾਵਾਂ ਕਰਦੇ ਆ ਤੇ ਸੌਖਾ ਹੋ ਜਾਂਦਾ ਗਾਵਾਂ ਤੇ, ਹਨਾ।
ਹਾਂਜੀ, ਗਾਵਾਂ ਮਸ਼ੀਨ ਨਾਲ ਚੋਈਆਂ, ਉਹ ਚੋਈਆਂ ਨਹੀਂ ਨਾ ਜਾਂਦੀਆਂ ਬਈ, ਹੱਥੀਂ ਚੋਣੀਆਂ ਪੈਂਦੀਆਂ ਸੀ ਉਹ।
ਹੂੰ ਹੂੰ ਹਾਂ, ਫਿਰ ਔਖਾ ਹੋ ਜਾਂਦਾ ਨਾ ਵੀਰੇ।
ਹਾਂਜੀ ਹਾਂਜੀ ਹਾਂ।
ਇਹ ਆ ਵੀ ਜੇ ਗਾਈਆਂ ਦੇ ਵਿੱਚ ਮੱਝਾਂ ਨਹੀਂ ਸਮਝਦੀਆਂ, ਮੱਝਾਂ ਦੇ ਵਿੱਚ ਗਾਈਆਂ ਨਹੀਂ ਸਮਝਦੀਆਂ।
ਹਾਂ ਜੀ ਹਾਂ।
ਅੱਛਾ ਗੱਲ ਇਹ ਆ ਹਰਪ੍ਰੀਤ ਬਾਈ ਵੀ ਇਹ ਗਾਂ ਵੇਚਣੀ ਆ, ਹਨਾ, ਇਹ ਕਿੰਨਵਾਂ ਸੂਆ, ਕਿੰਨੇ ਦਿਨਾਂ ਦੀ ਕੱਚੀ ਆ, ਕਿੰਨੇ ਦਿਨ ਲੈ ਜੂਗੀ ਵੀਰੇ ਹਜੇ?
ਹਾਂਜੀ ਹਾਂਜੀ ਹਾਂਜੀ। ਇਹ ਇਹ ਦੂਜਾ ਸੂਆ ਸੂਗੀ ਬਈ। ਇਹ ਦਸ ਦਿਨ ਕਮ ਸੇ ਕਮ ਲੈ ਜੂਗੀ।
ਹਜੇ ਜ਼ਿਆਦਾ ਮਤਲਬ ਵਧੀਆ ਬਣ ਜੂਗੀ ਗੱਲ।
ਹਾਂ ਹਾਂਜੀ ਹਾਂਜੀ, ਹਜੇ ਤਾਂ ਬਹੁਤ ਬਣਨਾ ਇਹਨੇ ਜੀ।
ਹੂੰ ਅੱਛਾ ਹਰਪ੍ਰੀਤ, ਦੁੱਧ ਕਿੰਨਾ ਚੋਇਆ ਹੋਇਆ ਵੀਰੇ
ਇਹਦਾ ਪੱਚੀ ਛੱਬੀ ਕਿਲੋ ਚੋਇਆ ਬਾਈ।
ਐਨ ਕੰਡੇ ਵਾਲਾ?
ਹਾਂਜੀ।
ਐਤਕੀ ਤੇਰਾ ਮਨ ਕੀ? ਅੱਛਾ ਹਰਪ੍ਰੀਤ ਬਾਈ, ਐਤਕੀ ਤੇਰਾ ਅਨੁਮਾਨ ਕੀ ਕਹਿੰਦਾ ਵੀ ਕਿੱਥੇ ਜਾਊਗੀ?
ਵੀ ਐਤਕੀ ਜ਼ਿਆਦਾ ਸੰਭੀ ਸੁਭੀ ਕਰਕੇ ਵੇਖੋ ਤੀਹ ਪਲੱਸ ਕਰ ਜੇ ਬਈ।
ਤੀਹ ਤੀਹ ਦੇ ਨੇੜੇ ਤੇਰੇ ਐਤਕੀ ਜਾਊਗੀ, ਹਨਾ।
ਹਾਂ ਹਾਂਜੀ, ਤੀਹ ਤੋਂ ਤਾਂ ਇੱਕ ਨੰਬਰ, ਭਾਵੇਂ ਜਵਾਕ ਚੋਲੇ, ਸੀਲ ਤਾਂ ਇੰਨੀ ਬਈ।
ਚੋਣ ਚਾਣ ਕਿਵੇਂ? ਠੀਕ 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 ਹੈ, ਮਸ਼ੀਨੀ ਚਵਾਈ ਵੀ ਤੇ ਹੱਥੀ ਚਵਾਈ ਤੇ ਵੀ ਪਾਓ।
ਮਸ਼- ਦੋਵੇਂ ਓਕੇ ਆ ਬਈ।
ਆਹ ਝੋਲ ਜਿਹਾ ਬੜਾ ਖਾਲੀ ਇਹਦਾ, ਭਰ ਜੇ ਉਹਨੂੰ ਭਲਵਾਨਾਂ ਵਾਂਗੂ।
ਹਜੇ ਬਾਈ ਇਹ ਤੋਂ ਦੋ- ਇੱਕ ਦਿਨ ਪਹਿਲਾਂ ਚੋਣੀ ਪੈਂਦੀ ਆ।
ਇੱਕ ਦਿਨ ਪਹਿਲਾਂ ਚੋਣੀ ਪੈਂਦੀ, ਬਹੁਤ ਤਿਆਰੀ ਕਰਦੀ ਹੋਊਗੀ ਬਈ, ਹਨਾ।
ਹਾਂ, ਬਹੁਤ ਜ਼ਿਆਦਾ ਬਾਈ।
ਹੂੰ ਹਾਏ ਦਸ ਦਿਨ ਵੀ ਬਹੁਤ ਆ ਬਈ, ਹਨਾ।
ਹਾਂਜੀ ਹਾਂਜੀ।
ਠੀਕ ਹੈ, ਫਿਰ ਐਤਕੀ ਚੰਗੇ ਭਰਾਇਆ ਹੋਇਆ ਬਈ।
ਬ- ਅ- ਆਪਣੇ ਸਰਕਾਰੀ ਸੀਮਨ ਹੀ ਭਰਾਇਆ ਬਈ ਆਪਣੇ।
ਠੀਕ ਹੈ ਵੀਰੇ, ਠੀਕ ਹੈ। ਅੱਛਾ ਹਰਪ੍ਰੀਤ ਵੀਰੇ, ਕੀ ਰੇਟ ਤੈਅ ਕੀਤਾ ਇਹਦਾ ਯਾਰ?
ਰੇਟ ਫੋਨ ਤੇ ਕਰ ਲਾਂਗੇ ਬਈ ਯਾਰ।
ਫੋਨ ਤੇ ਕਰ ਲਾਂਗੇ, ਲਾਡ ਪਿਆਰ ਵਾਲਾ ਹੀ ਹੋਊਗਾ ਵੇ
ਹਾਂਜੀ, ਵਧੀਆ ਸੌਖਾ, ਆਪਾਂ ਬਾਹਲਾ ਨਹੀਂ ਕਰਦੇ ਹੁੰਦੇ।
ਜਾਂ ਵੀ ਮੰਨ ਲੈ ਨਹੀਂ ਨੇੜੇ ਜੇ ਭਲਾਈ ਹੋਣਗੇ ਨਾ।
ਨਹੀਂ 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 ਨਹੀਂ, ਨੇੜੇ ਤੇੜੇ ਹਾਂ ਬਾਈ, ਕੋਈ ਬਾਹਲਾ ਖੋਲ ਦੇ ਇਹਨੂੰ।
ਤਾਂ ਠੀਕ ਹੈ, ਤੋਰੀ ਪੁੱਤ ਖੋਲੀ ਮੜਾ ਇਹਨੂੰ। ਲੈ ਮਿੱਤਰੋ, ਦੂਜਾ ਸੂਆ ਸੂੰਦੀ ਆ ਕਰਮਾਂ ਵਾਲੀ। ਸੂਣ ਦੇ ਵਿੱਚ ਹਜੇ ਇਹਨੇ ਦਿਨ ਗਿਣਤੀ ਵਾਲੇ ਜਿਹੜੇ ਕਾਗਜ਼ੀ ਦਿਨ ਹੁੰਦੇ ਆ, ਜਿਹੜੇ ਇਸ਼ਤਿਹਾਰ ਵਾਲੇ ਦਿਨ ਹੁੰਦੇ ਆ, ਉਹ ਇਹਦੇ ਦਸ ਦਿਨ ਪਏ ਆ ਮਿੱਤਰੋ। ਤੇ ਦਸਾਂ ਦਿਨਾਂ ਦੇ ਬਾਅਦ ਜਦੋਂ ਇਹਨੇ ਤੈਅ ਟਿਕਾਣੇ ਤੇ ਤੀਰ ਲਾਇਆ ਤੇ ਉਦੋਂ ਫਿਰ ਗੱਲਾਂ ਬਾਤਾਂ ਹੋਰ ਹੋਣਗੀਆਂ, ਕਿਉਂਕਿ ਅੱਜ ਹੋਰ ਆ, ਕੱਲ੍ਹ ਹੋਰ ਲਿਆ ਵੀ ਮੋੜ ਬਹੁਤ ਸੋਹਣੀ ਤਿਆਰ ਹੋਣਾ ਇਹਨੇ ਕਰਮਾਂ ਵਾਲੀ ਨੇ ਮਿੱਤਰੋ, ਕਿਉਂਕਿ ਗਾਂ ਖੁੱਲੀ ਡੁੱਲੀ ਬਹੁਤ ਆ। ਤੀਹ ਤੋਂ ਬਾਹਰ ਵਾਜੇ ਮਾਰਨੇ ਆ ਦੁੱਧ ਇਹਨੇ ਪਹਿਲੇ ਸੂਏ ਦੇ ਵਿੱਚ ਹੀ ਕਰਮਾਂ ਵਾਲੀ ਨੇ ਪੱਚੀ ਛੱਬੀ ਕਿਲੋ ਪੱਚੀ ਛੱਬੀ ਕਿਲੋ ਦੁੱਧ ਇਹਨੇ ਪਾਇਆ ਹੋਇਆ। ਬਾਕੀ ਘਰੇ ਬੰਨਣ ਵਾਲੇ ਭਰਾਵਾਂ ਦੇ ਲਈ ਇਹ ਚੀਜ਼ ਖਰੀਦਣੀ ਲਾਹੇਵੰਦ ਆ, ਕਿਉਂਕਿ ਖੁੱਲੀ ਗਾਂ ਨੂੰ ਘਰੇ ਬੰਨ੍ਹ ਕੇ ਰੱਖਣਾ, ਟਿਕਾਉਣੀ ਬਹੁਤ ਔਖੀ ਹੁੰਦੀ ਹੈ। ਬੰਨੀ ਹੋਈ ਗਾਂ ਮਿਲੂਗੀ ਤੁਹਾਨੂੰ, ਕਿਉਂਕਿ ਬੰਨੀ ਹੋਈ ਗਾਂ ਇਹਨੇ ਟੈਂਪਰੇਚਰ ਮੇਨਟੇਨ ਕੀਤਾ ਹੋਇਆ। ਇਹ ਇੱਕ ਆਮ ਜਿਸ ਤਰ੍ਹਾਂ ਦਾ ਆਪਣਾ ਨਹੀਂ ਲੋਕੇਸ਼ਨ ਘਰਾਂ ਦੇ ਵਿੱਚ ਹੁੰਦੀ, ਉਹਨਾਂ ਲੋਕੇਸ਼ਨਾਂ ਦੇ ਵਾਂਗੂ ਉਹਨਾਂ ਲੋਕੇਸ਼ਨਾਂ ਦੇ ਵਿੱਚ ਇਹ ਰਹੀ ਹੋਈ ਆ। ਥਣ ਦਾ ਮਜ਼ਬੂਤੀ ਬਹੁਤ ਚੰਗੀ ਆ, ਝੋਲ ਬਹੁਤ ਖੁੱਲਾ ਡੁੱਲਾ ਪਿਆ। ਰੇਟ ਬਾਈ ਨੇ ਫੋਨ ਦੇ ਉੱਤੇ ਤੈਅ ਕਰਨਾ ਵਾ। ਹਰਪ੍ਰੀਤ ਨੰਬਰ ਸਾਂਝਾ ਕਰ ਦਈਏ ਕਿਹਨਾਂ ਦੇ ਵੀਰੇ?
ਬਾਈ ਨੰਬਰ ਆਪਣਾ ਨੜਿੰਨਵੇਂ ਇੱਕ ਸੌ ਇਕਤਾਲੀ ਪੈਂਹਠ ਸੱਤ ਸੌ ਪਚਾਨਵੇਂ ਜੀ।
ਇੱਕ ਵਾਰੀ ਹੋਰ ਬੋਲ ਦਿਓ।
ਨੜਿੰਨਵੇਂ ਇੱਕ ਸੌ ਇਕਤਾਲੀ ਪੈਂਹਠ ਸੱਤ ਸੌ ਪਚਾਨਵੇਂ ਜੀ।
ਇਸ ਨੰਬਰ ਤੇ ਕਰਨੀ ਆ ਤੁਸੀਂ ਮਿੱਤਰੋ ਬਾਈ ਦੇ ਨਾਲ ਗੱਲਬਾਤ। ਗੱਲਬਾਤ ਲਈ ਨੰਬਰ ਮੈਂ ਸਕਰੀਨ ਦੇ ਉੱਤੇ ਲਾਇਆ ਹੋਇਆ ਵਾ। ਪਿੰਡ ਟਹਿਣਾ ਵਾ, ਜ਼ਿਲ੍ਹਾ ਫਰੀਦਕੋਟ ਆ ਮਿੱਤਰੋ, ਗੁਰੂ ਨਾਨਕ ਦੇਵ ਗੁਰਦੁਆਰਾ ਸਾਹਮਣੇ ਬਿਲਕੁਲ ਬਾਈ ਦਾ ਘਰ ਆ। ਬਾਕੀ ਕਾਰਵਾਈ ਤੁਹਾਡੇ ਹੱਥ ਆ, ਮੇਰੀ ਤਾਂ ਨਿਆਣੀ ਮਾਤਰਾ। ਧੰਨਵਾਦ।